ਸਾਰਿਆਂ ਨੂੰ JNV kitchen ਤੁਹਾਡਾ ਸਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਸਾਂਝੇ ਚਾਵਲ। ਸਾਂਝੇ ਚਾਵਲ ਕਿਹੜੇ ਹੁੰਦੇ ਆ, ਚਲੋ ਆਪਾਂ ਦੱਸਦੇ ਆ ਤੁਹਾਨੂੰ। ਕਾਲੇ ਚਨਿਆਂ ਦੇ ਜਿਹੜੇ ਕਾਲੇ ਛੋਲੇ ਹੁੰਦੇ ਨਾ, ਉਹਨਾਂ ਦੇ ਸਾਂਝੇ ਚਾਵਲ ਬਣਦੇ ਆ। ਉਹਨਾਂ ਨੂੰ ਉਬਾਲ ਕੇ ਤੇ ਉਹਨੂੰ ਰੱਖ ਕੇ ਤੇ ਫੇਰ ਜਿਸ ਤਰ੍ਹਾਂ ਮਟਰ ਪਾਈਦੇ ਆ ਨਾ, ਉਸੇ ਤਰ੍ਹਾਂ ਆਪਾਂ ਚਾਵਲ ਪਾਈਦੇ ਆ ਤੇ ਆਪਣੇ ਸਾਂਝੇ ਚਾਵਲ ਬਣ ਕੇ ਤਿਆਰ ਹੋ ਗਏ ਆ। ਚਲੋ ਫਿਰ ਇਸੇ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕਰਦੇ ਆ। ਅੱਜ ਆਪਾਂ ਬਣਾਵਾਂਗੇ ਸਾਂਝੇ ਚੌਲ। ਸਾਂਝੇ ਚੌਲ ਹੁੰਦੇ ਕੀ ਆ, ਚਲੋ ਆਪਾਂ ਤੁਹਾਨੂੰ ਦੱਸਦੇ ਆ। ਉਹਦੇ ਵਾਸਤੇ ਆਪਾਂ ਪਿਆਜ਼ ਕੱਟੇ ਹੋਏ ਆ, ਟਮਾਟਰ, ਥੋੜਾ ਜਿਹਾ ਮੈਂ ਆਲੂ, ਅਦਰਕ ਤੇ ਹਰੀਆਂ ਮਿਰਚਾਂ ਦੇ ਨਾਲ ਹੀ ਲਸਣ ਲਿਆ ਹੋਇਆ ਆ। ਤੇ ਸਾਂਝੇ ਚੌਲ ਬਣਨ ਲੱਗੇ ਆ ਤੇ ਬਹੁਤ ਹੀ ਸਵਾਦ ਬਣਦੇ ਆ। ਇੱਕ ਗਲਾਸ ਆ ਮੈਂ ਲਿਆ ਹੋਇਆ ਚੌਲਾਂ ਦਾ ਤੇ ਇਹਨੂੰ ਮੈਂ ਭਿਉਂ ਦਿੱਤਾ ਹੋਇਆ ਸੀ ਪਹਿਲਾਂ ਹੀ। ਤੇ ਮੈਂ ਨਾਲ ਹੀ ਆਇਲ ਗਰਮ ਕੀਤਾ ਹੋਇਆ ਤੇ ਆਇਲ ਦੇ ਵਿੱਚ ਆਪਾਂ ਜੀਰਾ ਪਾਵਾਂਗੇ, ਲਸਣ, ਲਸਣ ਨੂੰ ਆਪਾਂ ਹਲਕਾ ਜਿਹਾ ਭੁੰਨ ਲੈਂਦੇ ਆ, ਜਿਹੜਾ ਇਹਦਾ ਕੱਚਾਪਣ ਇਹ ਦੂਰ ਹੋ ਜੇ, ਥੋੜਾ ਜਿਹਾ ਲਾਲ ਜਿਹਾ ਆ ਜੇ, ਇਹਦਾ ਫਲੇਵਰ ਵੀ ਬਹੁਤ ਵਧੀਆ ਲੱਗਦਾ ਆ। ਤੇ ਨਾਲ ਹੀ ਆਪਾਂ ਸਾਰਾ ਸਮਾਨ ਪਾ ਦੇਣੇ। ਪਹਿਲਾਂ ਆਪਾਂ ਪਾਉਣਾ ਪਿਆਜ਼, ਹੁਣ ਥੋੜਾ ਚਿਰ ਆਪਾਂ ਇਹਨੂੰ ਭੁੰਨ ਲੈਂਦੇ ਆ। ਤੇ ਚੌਲ ਆ ਜਿਹੜੇ ਸਾਂਝੇ ਬਣ ਕੇ ਬਹੁਤ ਹੀ ਵਧੀਆ ਤਿਆਰ ਹੁੰਦੇ ਆ ਤੇ ਖਾਣ 'ਚ ਵੀ ਸਵਾਦ ਲੱਗਦੇ ਆ। ਜੇਕਰ ਮੇਰੀ ਵੀਡੀਓ ਵੇਖ ਰਹੇ, ਮੇਰੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਸਾਂਝੇ ਚੌਲ ਹੁੰਦੇ ਕੀ ਆ, ਸਾਂਝੇ ਚੌਲ ਕਾਹਦੇ ਬਣਦੇ ਆ, ਚਲੋ ਆਪਾਂ ਤੁਹਾਨੂੰ ਦੱਸਦੇ। ਉਨੇ ਚਿਰ ਆਪਣਾ ਮਸਾਲਾ ਬਣਦਾ ਪਿਆ। ਸਾਂਝੇ ਚੌਲ ਹੁੰਦੇ ਆ ਕਾਲੇ ਚਨਿਆਂ ਦੇ। ਕਾਲੇ ਚਨੇ ਨੂੰ ਉਬਾਲ ਕੇ ਆਪਾਂ ਸਬਜ਼ੀ ਵੀ ਬਣਾਉਣੀ ਆ ਤੇ ਉਹ ਆਪਾਂ ਰੱਖ ਕੇ ਚੌਲਾਂ 'ਚ ਵੀ ਪਾ ਸਕਦੇ ਆ। ਇਹ ਮੈਂ ਇੱਕ ਕੌਲੀ ਲਈ ਹੋਈ, ਇੱਕ ਡੂੰਘਾ ਚਾ, ਜਿਸ ਤਰ੍ਹਾਂ ਆਪਾਂ ਮਟਰ ਰੱਖਦੇ ਆ ਨਾ, ਉਸੇ ਤਰ੍ਹਾਂ ਹੀ ਆਪਾਂ ਛੋਲਿਆਂ ਨੂੰ ਉਬਾਲ ਕੇ ਰੱਖ ਲੈਣਾ ਆ ਤੇ ਮਟਰਾਂ ਵਾਂਗੂ ਹੀ ਆਪਾਂ ਇਹਨਾਂ ਨੂੰ ਪਾ ਲੈਣਾ ਆ। ਤੇ ਆਪਣੇ ਜਿਹੜੇ ਸਾਂਝੇ ਚੌਲ ਆ ਬਹੁਤ ਹੀ ਸਵਾਦ ਲੱਗਦੇ ਆ। ਹੁਣ ਆਪਾਂ ਸਵਾਦ ਅਨੁਸਾਰ ਮਸਾਲਾ ਆਪਣਾ ਥੋੜਾ ਹਲਕਾ ਜਿਹਾ ਹੋ ਗਿਆ ਹੈ ਬਰਾਊਨ। ਹੁਣ ਆਪਾਂ ਸਵਾਦ ਅਨੁਸਾਰ ਨਮਕ ਪਾਉਣੇ ਆ। ਮੇਰਾ ਚਮਚ ਛੋਟਾ, ਇਸ ਕਰਕੇ ਮੈਂ 2.5 ਚਮਚ ਪਾ ਰਹੀ ਹਾਂ ਨਮਕ ਦੇ। ਮਸਾਲਾ, ਮਿਰਚ ਮੈਂ ਹਰੀ ਪਾਈ ਹੋਈ, ਇਸ ਕਰਕੇ ਮੈਂ ਲਾਲ ਮਿਰਚ ਨਹੀਂ ਪਾਈ ਹੋਈ ਵਿੱਚ। ਚੌਲਾਂ ਨੂੰ ਸਵਾਦ ਬਣਾਉਣ ਵਾਸਤੇ ਇੱਕ ਆਹ ਮੈਂ ਪੈਕਟ ਪਾਉਂਗੀ। ਨਾਲ ਹੀ ਇੱਕ ਮੈਂ ਮੈਗੀ ਮਸਾਲਾ ਵੀ ਪਾਉਂਗੀ।
ਮਸਾਲਾ ਆਪਣਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਕਾਲੇ ਚਨੇ ਉਹ ਵਿੱਚ ਪਾਵਾਂਗੇ, ਫਿਰ ਮਿਕਸ ਕਰਦੇ ਆ। ਤੇ ਨਾਲ ਹੀ ਹੁਣ ਆਪਾਂ 2 ਗਲਾਸ ਪਾਣੀ ਦੇ ਪਾਵਾਂਗੇ। ਪਾਣੀ ਨੂੰ ਹੁਣ ਆਪਾਂ ਗਰਮ ਹੋਣ ਦਿੰਦੇ ਆ। ਉਸ ਤੋਂ ਬਾਅਦ ਆਪਾਂ ਚਾਵਲ ਪਾਉਂਦੇ ਆ। ਚੌਲਾਂ ਦਾ ਪਾਣੀ ਕੱਢ ਲਿਆ ਤੇ ਹੁਣ ਆਪਾਂ ਚੌਲ ਵਿੱਚ ਪਾਵਾਂਗੇ। ਇਹ ਮੈਂ ਚੌਲ ਇੰਡੀਆ ਗੇਟ ਵਾਲੇ ਬਣਾ ਰਹੀ ਹਾਂ। ਇਹ ਬਹੁਤ ਲੰਬੇ ਲੰਬੇ ਬਣ ਕੇ ਤਿਆਰ ਹੁੰਦੇ ਆ। ਚੌਲਾਂ ਨੂੰ ਆਪਾਂ ਮਿਕਸ ਕਰ ਦਿੱਤਾ ਗਿਆ ਤੇ ਹੁਣ ਦੋ ਵਿਸਲ ਆਉਣ ਤੇ ਆਪਾਂ ਚੈੱਕ ਕਰਾਂਗੇ ਆਪਣੇ ਸਾਂਝੇ ਚੌਲ ਬਣ ਕੇ ਤਿਆਰ ਹੋਏ ਆ ਜਾਂ ਨਹੀਂ। ਕੁੱਕਰ ਦਾ ਢੱਕਣ ਮੈਂ ਬੰਦ ਕਰ ਦਿੱਤਾ। ਹਾਂਜੀ, ਆਪਣੀਆਂ ਦੋ ਸੀਟੀਆਂ ਆ ਗਈਆਂ ਤੇ ਆਪਾਂ ਚਾਵਲ ਵੇਖੀਏ ਆਪਣੇ। ਹਾਂਜੀ, ਇਹ ਵੇਖੋ, ਆਪਣੇ ਚਾਵਲ ਬਣ ਕੇ ਤਿਆਰ ਹੋ ਗਏ ਆ। ਸਾਂਝੇ ਚਾਵਲ ਇਹਨੂੰ ਕਹਿੰਦੇ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਘਰੇ ਬਣਾ ਕੇ ਦੇਖਿਓ ਕਿੱਦਾਂ ਦਾ ਸਵਾਦ ਆ, ਬਹੁਤ ਹੀ ਵਧੀਆ। ਤੇ ਨਾਲ ਹੀ ਮੈਂ ਰਾਇਤੇ, ਪਕੌੜੀਆਂ ਵਾਲਾ ਦਹੀਂ ਬਣਾਇਆ ਹੋਇਆ ਆ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਮੇਰੇ ਚੈਨਲ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thanks for watching.